ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਸਾਡੀ ਹੈ ਵਾਕ ਬੋਧ ਦੇ ਉੱਤੇ। ਹਾਂਜੀ, ਇਹ ਸਾਡਾ ਇਹ ਜਿਹੜਾ ਭਾਗ ਚੱਲ ਰਿਹਾ ਉਹ ਗਿਆਰਾਂ ਚੱਲ ਰਿਹਾ। ਹਾਂਜੀ, ਅੱਜ ਤਰੀਕ ਹੈ ਸੱਤ ਅਗਸਤ। ਠੀਕ ਹੈ, ਤੇ ਅੱਜ ਦਾ ਸਾਡਾ ਜਿਹੜਾ ਵਿਸ਼ਾ ਹੈ ਪੰਜਾਬੀ ਵਿਆਕਰਣ ਦਾ ਸਭ ਤੋਂ ਮਹੱਤਵਪੂਰਨ ਵਿਸ਼ਾ ਹੈ ਵਾਕ ਬੋਧ। ਭਾਗ ਜਿਹੜੀ ਮੇਰੀ ਛੇ ਸੀਗੀ, ਜਿਹੜੇ ਮੇਰੀ ਵੀਡੀਓ ਸੀਗੀ ਭਾਗ ਛੇ, ਉਸ ਦੇ ਵਿੱਚ ਅਸੀਂ ਪੰਜਾਬੀ ਵਿਆਕਰਣ ਦਾ ਵਿਸ਼ਾ ਜਿਹੜਾ ਸੀਗਾ ਵਿਸ਼ਾ ਜਿਹੜਾ ਸੀਗਾ ਵਿਆਕਰਣ ਸੀਗਾ। ਉਸ ਦਾ ਟੌਪਿਕ ਜਿਹੜਾ ਸੀਗਾ ਵਿਆਕਰਣ ਸੀ ਔਰ ਉਸਦੇ ਇਸਦੇ ਚਾਰ ਭਾਗ ਸੀਗਾ। ਵਿਆਕਰਣ ਦੇ ਚਾਰ ਭਾਗ ਸੀ, ਕਿਹੜੇ ਕਿਹੜੇ ਆ? ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਹਾਂਜੀ, ਮੈਂ ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ, ਵਾਕ ਬੋਧ, ਇਹਨਾਂ ਤਿੰਨਾਂ ਦੇ ਉੱਪਰ ਮੈਂ ਵੀਡੀਓਜ਼ ਬਣਾ ਚੁੱਕੀ ਹਾਂ ਤੇ ਅੱਜ ਦੀ ਸਾਡੀ ਜਿਹੜੀ ਵੀਡੀਓ ਹੈ ਉਹ ਹੈ ਵਾਕ ਬੋਧ ਦੇ ਉੱਤੇ। ਠੀਕ ਹੈ, ਤੇ ਹਾਂਜੀ, ਜਿਹੜੀਆਂ ਮਤਲਬ ਕਿ ਇਹ ਮੇਰੀਆਂ ਵੀਡੀਓ ਸੀਗੀਆਂ ਪਹਿਲਾਂ ਧੁਨੀ ਬੋਧ, ਅਰਥ ਬੋਧ, ਧੁਨੀ ਬੋਧ, ਅੱਖਰ ਬੋਧ ਜਾਂ ਵਰਨ ਬੋਧ। ਠੀਕ ਹੈ, ਇਹ ਜਿਹੜੀ ਮੇਰੀ ਧੁਨੀ ਬੋਧ ਦੇ ਉੱਤੇ ਵੀਡੀਓ ਜਿਹੜੀ ਮੈਂ ਬਣਾਈ ਹੋਈ ਹੈ, ਭਾਗ ਦੂਜਾ, ਤੀਜਾ, ਛੇ ਤੇ ਸੱਤ, ਇਹਨਾਂ ਦੇ ਵਿੱਚ ਤੁਹਾਨੂੰ ਧੁਨੀ ਬਾਰੇ ਥੋੜ੍ਹਾ ਬਹੁਤ ਸਪਸ਼ਟ ਹੋ ਜਾਵੇਗਾ ਕਿ ਧੁਨੀ ਬੋਧ ਹੈ ਕੀ ਹੈ। ਠੀਕ ਹੈ, ਔਰ ਜਿਹੜੀ ਮੇਰੀ ਸ਼ਬਦ ਬੋਧ ਵੀਡੀਓ ਹੈ ਉਹ ਹੈ ਭਾਗ ਅੱਠ, ਔਰ ਅਰਥ ਬੋਧ ਜਿਹੜੀ ਹੈਗੀ ਆ ਭਾਗ ਨੌ ਤੇ ਦਸ। ਅਰਥ ਬੋਧ ਬਾਰੇ ਜਿਹੜੇ ਵਿੱਚ ਤੁਹਾਨੂੰ ਮੈਂ ਮਤਲਬ ਕਿ ਵੀਡੀਓਜ਼ ਜਿਹੜੀ ਹੈ ਜ਼ਿਆਦਾ ਲੰਬੀ ਨਾ ਹੋਣ ਕਰਕੇ ਮਤਲਬ ਕਿ ਮੈਂ ਥੋੜ੍ਹੇ ਭਾਗ ਨੂੰ ਦੋ ਥਾਵਾਂ ਦੇ ਵਿੱਚ ਮੈਂ ਕਨਵਰਟ ਮਤਲਬ ਕਿ ਉਹਨਾਂ ਨੂੰ ਭਾਗਾਂ ਵਿੱਚ ਵੰਡ ਦਿੰਦੀ ਹਾਂ ਤਾਂ ਕਿ ਵੀਡੀਓ ਜਿਹੜੀ ਹੈ ਲੰਬੀ ਨਾ ਹੋਵੇ। ਅਤੇ ਇਸ ਕਰਕੇ ਇਹ ਮਤਲਬ ਕਿ ਅਰਥ ਬੋਧ ਜੋ ਹੈ ਉਹ ਭਾਗ ਨੌ ਅਤੇ ਦਸ ਵਿੱਚ ਦੱਸਿਆ ਹੋਇਆ। ਅੱਜ ਦਾ ਜਿਹੜਾ ਮੇਰੀ ਵੀਡੀਓ ਹੈ ਉਹ ਹੈ ਭਾਗ ਗਿਆਰਾਂ ਤੇ ਅੱਜ ਦਾ ਵਿਸ਼ਾ ਹੈ ਸਾਡਾ ਵਾਕਬੋਧ। ਠੀਕ ਹੈ, ਤੇ ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਆਖਣਾ ਚਾਹਾਂਗੀ ਕਿ ਸ਼ਬਦ ਬੋਧ ਜਿਹੜੀ ਸੀਗੀ ਇਹਦੇ ਵਿੱਚ ਨਾਂਵ, ਪੜਨਾਂਵ, ਕਿਰਿਆ, ਕਿਰਿਆ ਵਿਸ਼ੇਸ਼ਣ, ਵਿਸਮਿਕ, ਯੋਜਕ, ਜਿਹੜੇ ਇਹ ਤਿੰਨ ਇਹ ਜਿਹੜੇ ਅਰਥ ਹਨ ਕਿ ਸ਼ਬਦ ਜਿਹੜੇ ਆ ਉਹ ਕਿਹੜੇ ਕਿਹੜੇ ਹੋ ਸਕਦੇ ਹਨ। ਨਾਂਵ ਸ਼ਬਦ ਵੀ ਹੋ ਸਕਦੇ ਨੇ, ਪੜਨਾਂਵ ਸ਼ਬਦ ਵੀ ਹੋ ਸਕਦੇ ਹਨ। ਤੇ ਵਾਕ ਬੋਧ ਵਿੱਚ ਜ਼ਿਆਦਾਤਰ ਨਾਂਵ, ਪੜਨਾਂਵ ਇਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਗਈ ਹੈ। ਮੈਂ ਨਾਂਵ ਪੜਨਾਂਵ ਬਾਰੇ ਮੈਂ ਪਹਿਲਾਂ ਇਸ ਕਰਕੇ ਨਹੀਂ ਗੱਲ ਕੀਤੀ ਕਿ ਜਿਹੜੇ ਵਿਆਕਰਣ ਦਾ ਵਿਸ਼ਾ ਜਿਹੜਾ ਸੀਗਾ ਪੰਜਾਬੀ ਵਿਆਕਰਣ, ਕਿ ਉਹ ਮਤਲਬ ਕਿ ਉਸ ਦੇ ਬਾਰੇ ਚੰਗੀ ਤਰ੍ਹਾਂ ਮੈਂ ਤੁਹਾਨੂੰ ਜਾਣਕਾਰੀ ਦੇ ਸਕਾਂ ਕਿ ਵਿਆਕਰਨ ਹੈ ਕੀ ਚੀਜ਼ ਹੈ। ਔਰ ਇਹਨੂੰ ਵਿਆਕਰਨ ਜਿਹੜੀ ਹੈ ਉਹ ਦੋ ਭਾਗਾਂ ਵਿੱਚ ਵੰਡੀ ਹੋਈ ਆ, ਚਾਰ ਭਾਗਾਂ ਵਿੱਚ, ਜਿਹੜੇ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਇਸ ਦੇ ਭਾਗ ਜਿਹੜੇ ਚਾਰ ਭਾਗ ਸੀਗੇ, ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ, ਵਾਕ ਬੋਧ। ਤੇ ਇੱਕ ਹੈ ਬੋਲ ਚਾਲ ਵਾਲੀ ਬੋਲੀ ਭਾਸ਼ਾ ਜਾਂ ਬੋਲੀ, ਠੀਕ ਹੈ, ਬੋਲ ਚਾਲ ਵਾਲੀ ਔਰ ਲਿਖਿਤ ਬੋਲੀ। ਲਿਖਿਤ ਵਿੱਚ ਜਿਹੜੀ ਇਹ ਕਾਫੀ ਮਤਲਬ ਕਿ ਅਸੀਂ ਜਦੋਂ ਲਿਖਦੇ ਹਾਂ ਉਸਨੂੰ ਅਸੀਂ ਇਸ ਤਰੀਕੇ ਨਾਲ ਲਿਖਦੇ ਹਾਂ ਜਿਸ ਦੇ ਵਿੱਚ ਅਸੀਂ ਲਗਾ ਮਾਤਰਾ, ਦੁੱਤ ਅੱਖਰ, ਲਗਾਖਰ, ਹਰ ਇੱਕ ਚੀਜ਼ ਦਾ ਪ੍ਰਯੋਗ ਹੁੰਦਾ ਹੈ। ਇੱਕ ਤਰੀਕੇ ਨਾਲ ਇਹ ਹਰ ਇੱਕ ਚੀਜ਼ ਦੇ ਨਾਲ ਇਹ ਪ੍ਰਯੋਗ ਦੇ ਨਾਲ ਹੀ ਵਾਕਬੋਧ ਬਣਦਾ ਹੈ। ਆਓ ਜ਼ਿਆਦਾ ਹੁਣ ਅਸੀਂ ਆਪਣੇ ਵਾਕਬੋਧ ਦੇ ਉੱਪਰ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਮੈਂ ਨਾ ਇੱਕ ਇਹ ਛੋਟੇ ਬੱਚੇ ਦੀ ਕਲਾਸ ਦੀ ਜਿਹੜੀ ਹੈਗੀ ਹੈ ਇਹ ਬੁੱਕ ਲਈ ਹੈ ਪੰਜਾਬੀ ਦੀ, ਜਿਹੜੀ ਹੈ ਕਿ ਮੈਂ ਤੁਹਾਨੂੰ ਦੱਸ ਹੀ ਦਿੰਦੀ ਹਾਂ। ਬੁੱਕ ਇਹ ਹੈਗੀ ਆ ਪੰਜਾਬੀ ਵਿਆਕਰਨ, ਠੀਕ ਹੈ, ਨੌਵੀਂ ਤੇ ਦਸਵੀਂ ਜਮਾਤ ਦੀ, ਠੀਕ ਹੈ। ਤੇ ਹਾਂਜੀ, ਅੱਜ ਦਾ ਸਾਡਾ ਵਿਸ਼ਾ ਹੈ ਵਾਕਬੋਧ। ਇਹ ਆਸ ਕਰਦੀ ਹਾਂ ਕਿ ਤੁਹਾਨੂੰ ਹਰ ਇੱਕ ਚੀਜ਼ ਮੈਂ ਸਮਝਾ ਸਕਾਂ, ਲੇਕਿਨ ਨਾਵ ਪੜਨਾਵ ਦੀਆਂ ਮੈਂ ਅਗਲੀਆਂ ਵੀਡੀਓਜ਼ ਬਣਾਉਂਗੀ, ਉਹਦੇ 'ਤੇ ਦੱਸੂੰਗੀ ਕਿ ਨਾਵ ਪੜਨਾਵ ਕੀ ਚੀਜ਼ ਹਨ, ਠੀਕ ਹੈ। ਤੇ ਉਸ ਤੋਂ ਪਹਿਲਾਂ ਅਸੀਂ ਵਾਕਬੋਧ ਕਲੀਅਰ ਕਰ ਲਈਏ। ਇਸ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਵਾਂ ਥੋੜ੍ਹੇ ਜਿਹੇ, ਜਿਵੇਂ ਵਾਕਾਂ ਵਿੱਚ ਆ ਦੇਖੋ, ਵਾਕ ਵਿੱਚ ਨਾਵ ਤੇ ਪੜਨਾਵ, ਠੀਕ ਹੈ। ਤੁਸੀਂ ਕਨਫਿਊਜ਼ ਨਹੀਂ ਹੋਣਾ, ਬਾਕੀ ਥੋੜ੍ਹਾ ਥੋੜ੍ਹਾ ਮੈਂ ਨਾਲ ਹੀ ਤੁਹਾਨੂੰ ਸਮਝਾਉਂਦੀ ਰਵਾਂਗੀ ਕਿ ਕੀ ਹੈ ਇਹ ਚੀਜ਼। ਹਾਂਜੀ, ਸ਼ੁਰੂ ਕਰਦੇ ਹਾਂ ਅਸੀਂ ਆਪਣਾ ਅੱਜ ਦਾ ਵਿਸ਼ਾ ਵਾਕਬੋਧ। ਅੱਜ ਦਾ ਵਿਆਕਰਨ ਦੇ ਇਸ ਭਾਗ ਵਿੱਚ ਵਾਕ ਰਚਨਾ ਦੇ ਨਿਯਮਾਂ, ਵਾਕਾਂ ਸੰਬੰਧੀ ਵਿਚਾਰ ਕੀਤੀ ਜਾਂਦੀ ਹੈ, ਠੀਕ ਹੈ। ਇਸ ਦੇ ਵਿੱਚ ਮਤਲਬ ਕਿ ਜਿਹੜੇ ਵੀ ਅਸੀਂ ਵਾਕ ਬਣਾਉਂਦੇ ਹਾਂ ਉਸਦੇ ਉੱਤੇ ਵਿਚਾਰ ਕੀਤੀ ਜਾਂਦੀ ਹੈ। ਧੁਨੀ ਨੂੰ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਮੰਨਿਆ ਗਿਆ ਹੈ। ਜਿਹੜੀ ਧੁਨੀਆਂ ਧੁਨੀਆਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ, ਜਿਹੜੀਆਂ ਕਿ ਜਿਨ੍ਹਾਂ ਨੂੰ ਅਸੀਂ ਸਵਰ ਵੀ ਆਖਦੇ ਹਾਂ, ਧੁਨੀਆਂ ਆਵਾਜ਼ਾਂ ਨੂੰ ਆਖਦੇ ਹਨ, ਜਿਹੜੇ ਕਿ ਅਸੀਂ ਬੋਲਦੇ ਹਾਂ ਜਾਂ ਲਿਖਦੇ ਹਾਂ। ਬੋਲਣ ਵੇਲੇ ਜਿਹੜੇ ਕਿ ਸ਼ਬਦ ਕੁਝ ਜਿਹੜੀਆਂ ਧੁਨੀਆਂ ਆਵਾਜ਼ਾਂ ਹਨ, ਜਿਹੜੇ ਕਿ ਅਸੀਂ ਬੇਰੋਕ ਬੇਟੋਕ ਅਸੀਂ ਮੂੰਹ ਦੇ ਵਿੱਚੋਂ ਬਾਹਰ ਕੱਢਦੇ ਹਾਂ, ਉਹਨਾਂ ਨੂੰ ਅਸੀਂ ਧੁਨੀਆਂ ਕਹਿੰਦੇ ਨੇ। ਧੁਨੀਆਂ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਮੰਨਿਆ ਗਿਆ ਹੈ। ਧੁਨੀਆਂ ਦੇ ਮੇਲ ਨਾਲ ਸ਼ਬਦ ਬਣਦੇ ਹਨ। ਜਦੋਂ ਆਵਾਜ਼ਾਂ ਇਕੱਠੀਆਂ ਹੁੰਦੀਆਂ ਹਨ, ਜਿਵੇਂ ਚੱਚਾ ਮੰਮਾ, ਠੀਕ ਹੈ, ਤੇ ਇੱਕ ਆ, ਜਿਵੇਂ ਮਾਰ, ਠੀਕ ਹੈ। ਮੰਮਾ ਅਸੀਂ ਬੁੱਲਾਂ ਦੇ ਨਾਲ ਬੋਲਦੇ ਹਾਂ, ਨਾਲ ਸਾਡਾ ਸਵਰ ਆ ਗਿਆ, ਨਾਲ ਸਾਡਾ ਵਿਅੰਜਨ ਆ ਗਿਆ, ਠੀਕ ਹੈ। ਇਹ ਇਸ ਤਰੀਕੇ ਨਾਲ ਅਸੀਂ ਸ਼ਬਦ ਸਾਡਾ ਬਣ ਗਿਆ, ਸ਼ਬਦ ਬਣ ਗਿਆ। ਇਹ ਧੁਨੀਆਂ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਮੰਨਿਆ ਗਿਆ। ਧੁਨੀਆਂ ਦੇ ਮੇਲ ਨਾਲ ਸ਼ਬਦ ਬਣਦੇ ਹਨ ਅਤੇ ਸ਼ਬਦਾਂ ਤੋਂ ਵਾਕ ਬਣਦੇ ਹਨ। ਭਾਸ਼ਾ ਦੇ ਵਾਕ ਬੋਧ ਅੰਗ ਵਿੱਚ ਵਾਕਾਂਸ਼, ਉਪਵਾਕ ਅਤੇ ਵਾਕ ਆਦਿ ਆਦਿ ਵਿਆਕਰਣਿਕ ਇਕਾਈਆਂ ਨੂੰ ਵਿਚਾਰਿਆ ਜਾਂਦਾ ਹੈ। ਇਹ ਇਕਾਈਆਂ ਇੱਕ ਦੂਜੇ ਨਾਲ ਅੰਤਰ ਸੰਬੰਧਿਤ ਹਨ ਅਤੇ ਇਹਨਾਂ ਨੂੰ ਇੱਕ ਦੂਜੇ ਦੇ ਸੰਦਰਭ ਵਿੱਚ ਹੀ ਸਮਝਿਆ ਜਾ ਸਕਦਾ ਹੈ, ਠੀਕ ਹੈ। ਇਸ ਵਿੱਚ ਵਾਕਾਂਸ਼ ਤੋਂ ਹੇਠਲੇ ਪੱਧਰਾਂ ਦਾ ਅਧਿਐਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਵਾਕਾਂਸ਼, ਉਪਵਾਕ ਅਤੇ ਵਾਕ ਕਾਰਜੀ ਇਕਾਈਆਂ ਹਨ। ਇਹ ਇਕਾਈਆਂ ਆਪਸ ਵਿੱਚ ਅੰਗ ਤੇ ਸਮੁੱਚ ਦੇ ਰਿਸ਼ਤੇ ਵਿੱਚ ਬੱਝੀਆਂ ਹੋਈਆਂ ਹਨ। ਇਸ ਵਿੱਚ ਭਾਸ਼ਾ ਦਾ ਵਿਆਕਰਣਿਕ ਨੇਮ ਪ੍ਰਬੰਧ ਕੰਮ ਕਰ ਰਿਹਾ ਹੁੰਦਾ ਹੈ, ਠੀਕ ਹੈ। ਜਿਹੜੇ ਕਿ ਇਸ ਦੇ ਵਿੱਚ ਇਹ ਦੱਸਿਆ ਹੋਇਆ ਕਿ ਇਸ ਪੈਰਾਗ੍ਰਾਫ ਦੇ ਵਿੱਚ ਜਿਹੜਾ ਮੈਂ ਇਹ ਬੋਲਿਆ ਹੈ, ਇਸ ਦੇ ਵਿੱਚ ਇਹ ਦੱਸਿਆ ਕਿ ਧੁਨੀਆਂ ਮੇਲ ਦੇ ਨਾਲ ਸ਼ਬਦ ਬਣਦੇ ਹਨ, ਠੀਕ ਹੈ, ਸ਼ਬਦਾਂ ਤੋਂ ਵਾਕ ਬਣਦੇ ਹਨ। ਤੇ ਜਿਹੜਾ ਭਾਸ਼ਾ ਦੇ ਵਾਕ ਬੋਧ ਅੰਗ ਵਿੱਚ ਹੈ, ਉਹਦੇ ਉਪ ਵਾਕਾਂਸ਼, ਉਪਵਾਕ ਅਤੇ ਵਾਕ ਆਦਿ ਵਿਆਕਰਣਿਕ ਇਕਾਈਆਂ ਨੂੰ ਵਿਚਾਰਿਆ। ਮਤਲਬ ਕਿ ਵਾਕ ਜਿਹੜੇ ਵਾਕ ਆ, ਕੋਈ ਵੀ ਅਸੀਂ ਸ਼ਬਦ ਜਿਹੜਾ ਹੈ ਨਾ, ਉਹ ਦੋ ਚਾਰ ਸ਼ਬਦਾਂ ਜਦੋਂ ਇਕੱਠੇ ਮਿਲ ਜਾਂਦੇ ਆ ਆਪਸ ਵਿੱਚ ਸੁਮੇਲ ਦੇ ਨਾਲ, ਉਹ ਇੱਕ ਲਾਈਨ ਤਿਆਰ ਹੁੰਦੀ ਹੈ ਅਤੇ ਉਸ ਨੂੰ ਅਸੀਂ ਵਾਕਾਂਸ਼, ਵਾਕ ਅਸੀਂ ਆਖਦੇ ਹਾਂ, ਠੀਕ ਹੈ। ਵਾਕ ਜਿਹੜੇ ਹੈ, ਇਹ ਦੋ ਚੀਜ਼ਾਂ ਦੇ ਉੱਤੇ ਟਿਕਿਆ ਹੁੰਦਾ ਹੈ, ਇੱਕ ਉਦੇਸ਼ ਤੇ ਇੱਕ ਵਿਧੇਯ, ਠੀਕ ਹੈ। ਇਹ ਦੋ ਚੀਜ਼ਾਂ ਦੇ ਉੱਤੇ ਟਿਕਿਆ ਹੁੰਦਾ ਹੈ ਵਾਕ। ਤੇ ਆਓ ਹੁਣ ਅੱਗੇ ਅਸੀਂ ਗੱਲ ਕਰਦੇ ਹਾਂ ਉਸੇ ਚੀਜ਼ ਬਾਰੇ। ਇਸ ਪ੍ਰਕਾਰ ਵਾਕ ਇੱਕ ਕਾਰਜੀ ਇਕਾਈ ਹੈ। ਵਾਕ ਨੂੰ ਭਾਸ਼ਾ ਦੀ ਵਿਆਕਰਣਿਕ ਪੱਧਰ ਉੱਤੇ ਸਭ ਤੋਂ ਵੱਡੀ ਇਕਾਈ ਮੰਨਿਆ ਗਿਆ ਹੈ। ਵਿਆਕਰਨ ਵਿਆਕਰਨ ਦੇ ਪੱਧਰ ਉੱਤੇ ਇਸ ਤੋਂ ਵੱਡੀ ਇਕਾਈ ਕਲਪਨਾ ਨਹੀਂ ਕੀਤੀ ਜਾ ਸਕਦੀ। ਅਸਲ ਵਿੱਚ ਵਾਕ ਪੱਧਰ ਉੱਤੇ ਪਹੁੰਚ ਕੇ ਛੋਟੀਆਂ ਵਿਆਕਰਣਿਕ ਇਕਾਈਆਂ ਦੀ ਅੰਦਰੂਨੀ ਬਣਤਰ ਸੰਪੂਰਨ ਹੋ ਜਾਂਦੀ ਹੈ ਤੇ ਇਸ ਪ੍ਰਕਾਰ ਉਹ ਸਾਰਥਕ ਸਮੁੱਚ ਦਾ ਹਿੱਸਾ ਬਣ ਜਾਂਦੀਆਂ ਹਨ। ਵਿਆਕਰਣਕ ਵਿੱਚ ਵਾਕ ਉਦੇਸ਼, ਆ ਦੇਖਿਓ, ਉਦੇਸ਼ ਅਤੇ ਵਿਧੇਯ ਵਿੱਚ ਵੰਡ ਕੇ ਅਧਿਐਨ ਕੀਤਾ ਜਾਂਦਾ ਹੈ। ਮੀਨਸ ਕਿ ਇਹ ਵਾਕ ਨੂੰ ਅਸੀਂ ਦੋ ਪਾਰਟ ਦੇ ਵਿੱਚ ਅਸੀਂ ਡਿਵਾਈਡ ਕਰਦੇ ਹਾਂ, ਵੰਡ ਦਿੰਦੇ ਹਾਂ ਉਹਨੂੰ, ਫਿਰ ਉਸ ਦੇ ਉੱਤੇ ਅਸੀਂ ਗੱਲਬਾਤ ਕਰਦੇ ਹਾਂ। ਇਹ ਦੋਵੇਂ ਵਾਕ ਦੇ ਜ਼ਰੂਰੀ ਅੰਗ ਹਨ, ਮਤਲਬ ਕਿ ਦੋਨੇ ਹੀ ਆਪਸ ਦੇ ਵਿੱਚ ਇੰਨੇ ਜ਼ਰੂਰੀ ਹਨ ਕਿ ਜੇ ਇੱਕ ਵੀ ਮਿਸ ਹੋ ਜਾਵੇ ਤੇ ਉਹ ਵਾਕ ਜਿਹੜਾ ਸਾਡਾ ਪੂਰਾ ਨਹੀਂ ਹੁੰਦਾ ਹੈ, ਸੰਪੂਰਨ ਨਹੀਂ ਹੁੰਦਾ ਹੈ।
ਜੇਕਰ ਇਹਨਾਂ ਵਿੱਚੋਂ ਕਿਸੇ ਇੱਕ ਨੂੰ ਖਾਰਜ ਕਰ ਦਿੱਤਾ ਜਾਵੇ ਤਾਂ ਵਾਕ ਦੀ ਸਾਰਥਕਤਾ ਖਤਮ ਹੋ ਜਾਂਦੀ ਹੈ। ਸਾਰਥਕਤਾ ਮਤਲਬ ਕਿ ਜਿਹੜਾ ਵਾਕ ਦਾ ਉਦੇਸ਼ ਹੁੰਦਾ ਹੈ ਜਾਂ ਕੁਛ ਵੀ ਹੁੰਦਾ ਹੈ, ਵਾਕ ਦਾ ਉਦੇਸ਼ ਉਹ ਖਤਮ ਹੋ ਜਾਂਦਾ ਹੈ। ਉਦੇਸ਼ ਅਤੇ ਵਿਧੇਯ ਨੂੰ ਆਧਾਰ ਬਣਾ ਕੇ ਕੁਝ ਵਾਕਾਂ ਦੇ ਨਮੂਨੇ ਹੇਠ ਲਿਖੇ ਅਨੁਸਾਰ ਦਿੱਤੇ ਜਾ ਰਹੇ ਹਨ। ਹੁਣ ਜਿਵੇਂ ਆ ਉਦੇਸ਼ ਅਤੇ ਵਿਧੇਯ, ਠੀਕ ਹੈ। ਮੇਰੇ ਪਿਤਾ ਜੀ ਅੱਜ ਪਿੰਡ ਗਏ ਹਨ, ਠੀਕ ਹੈ। ਮੇਰੇ ਪਿਤਾ ਜੀ ਕੀ ਹੋ ਗਿਆ? ਉਦੇਸ਼। ਤੇ ਵਿਧੇਯ ਜਿਹੜਾ ਉਹ ਕੰਮ ਕਰ ਰਹੇ ਹਨ। ਜਿਵੇਂ ਲਿਖ ਦਿੰਦੇ ਹਾਂ ਅਸੀਂ, ਕੁਛ ਵੀ ਲਿਖ ਸਕਦੇ ਹਾਂ। ਵਿਧੇਯ ਦੇ ਵਿੱਚ ਅਸੀਂ ਚੇਂਜਿਸ ਕਰ ਸਕਦੇ ਹਾਂ, ਜਿਵੇਂ ਮੇਰਾ ਮੇਰੇ ਪਿਤਾ ਜੀ ਅੱਜ ਬਾਹਰ ਗਏ, ਮੇਰੇ ਪਿਤਾ ਜੀ ਅੱਜ ਅੱਠਵੀਂ ਕਲਾਸ ਦੇ ਜਮਾਤ ਨੂੰ ਪੜ੍ਹਾਉਣ ਲੱਗੇ, ਜਾਂ ਮੇਰੇ ਪਿਤਾ ਜੀ ਅੱਜ ਮੇਰੇ ਲਈ ਫਰੂ ਫਲ ਅਤੇ ਸਬਜ਼ੀਆਂ ਲੈ ਕੇ ਆਏ। ਜਿਵੇਂ ਅੱਜ ਪਿੰਡ ਗਏ, ਠੀਕ ਹੈ। ਮੱਝਾਂ ਖੇਤਾਂ ਵਿੱਚ ਚਰ ਰਹੀਆਂ ਹਨ। ਮੈਂ ਕੱਲ੍ਹ ਸ਼ਹਿਰ ਜਾਵਾਂਗਾ। ਉਹ ਪੰਜਾਬੀ ਦਾ ਪਾਠ ਪੁਸਤਕ ਪੜ੍ਹ ਰਿਹਾ ਹੈ। ਕੁੱਤੇ ਨੇ ਮੇਰੀ ਕਿਤਾਬ ਪਾੜ ਦਿੱਤੀ। ਬੱਚਾ ਸੁੱਤਾ ਪਿਆ ਹੈ। ਠੀਕ ਹੈ। ਉਦੇ ਉਦੇਸ਼ ਅਤੇ ਵਿਧੇਯ, ਠੀਕ ਹੈ। ਇਹ ਦੋਨੋਂ ਹੁਣ ਜੇ ਖੁਦ ਹੀ ਸੋਚ ਕੇ ਦੇਖੋ, ਜੇ ਅਸੀਂ ਉਦੇਸ਼ ਦੀ ਆਹ ਚੀਜ਼ ਅਸੀਂ ਖਤਮ ਕਰ ਦਈਏ ਤਾਂ ਕੀ ਹੋਏਗਾ? ਸਾਡਾ ਆਹ ਚੀਜ਼ ਜਿਹੜਾ ਆ, ਇਹ ਮਤਲਬ ਕਿ ਇਸ ਦੀ ਕੋਈ ਮਹੱਤਤਾ ਹੀ ਨਹੀਂ ਰਹੇਗੀ ਉਦੇਸ਼ ਤੋਂ ਬਗੈਰ। ਔਰ ਜੇ ਅਸੀਂ ਵਿਧੇਯ ਨੂੰ ਅਸੀਂ ਇੱਕ ਸਾਈਡ ਰੱਖ ਦਿੰਦੇ ਹਾਂ ਜਾਂ ਇਹਨੂੰ ਇਸ ਤਰੀਕੇ ਦੇ ਨਾਲ ਕਰ ਦਿੰਦੇ ਹਾਂ, ਮਤਲਬ ਕਿ ਖਾਰਜ ਕਰ ਦਿੰਦੇ ਹਾਂ, ਸਾਈਡ ਕਰ ਦਿੰਦੇ ਹਾਂ, ਤਾਂ ਸਾਡਾ ਉਦੇਸ਼ ਜਿਹੜਾ ਹੈ ਉਹ ਵੀ ਇੱਕ ਤਰੀਕੇ ਨਾਲ ਉਹਦੀ ਵੀ ਕੋਈ ਮਹੱਤਤਾ ਨਹੀਂ ਰਹੇਗੀ। ਇਹ ਆਪਸ 'ਚ ਇੱਕ ਦੂਜੇ ਨੂੰ ਮਹੱਤਤਾ ਦਰਸਾਉਂਦੇ ਹਨ, ਠੀਕ ਹੈ, ਕਿ ਇਹ ਮਤਲਬ ਕਿ ਜਦੋਂ ਇੱਕ ਦੂਜੇ ਦੇ ਨਾਲ ਮਿਲਦੇ ਹਨ, ਮੇਲ ਇਹਨਾਂ ਦਾ ਹੁੰਦੇ ਹਨ, ਤੇ ਫਿਰ ਹੀ ਇੱਕ ਜਿਹੜਾ ਵਾਕ ਹੈ ਉਹ ਸੰਪੂਰਨ ਮੰਨਿਆ ਜਾਂਦਾ ਹੈ। ਹਾਂਜੀ, ਹੁਣ ਅਸੀਂ ਇਹਦੀ ਇੱਕ ਤਰੀਕੇ ਨਾਲ ਅਸੀਂ ਹੁਣ ਇਹਦੇ ਅੱਗੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਉਦੇਸ਼, ਉਦੇਸ਼ ਦੀ ਬਣਤਰ, ਜਿਹੜਾ ਇਹ ਉਦੇਸ਼ ਆ ਇਹਦੀ ਬਣਤਰ ਬਾਰੇ ਦੱਸਾਂਗੇ। ਇਹ ਹਮੇਸ਼ਾ ਵਾਕ ਦੇ ਸ਼ੁਰੂ ਵਿੱਚ ਆਉਂਦਾ ਹੈ। ਮਤਲਬ ਕਿ ਅਸੀਂ ਹੁਣ ਸੈਂਟੈਂਸ ਦੇ ਅਸੀਂ ਪਿੱਛੇ ਤਾਂ ਨਹੀਂ ਲਗਾ ਸਕਦੇ ਅਸੀਂ, ਠੀਕ ਹੈ। ਇਹ ਇਹ ਜਿੱਦਾਂ ਹੁਣ ਮੰਨ ਲਓ ਮੇਰੇ ਪਿਤਾ ਜੀ ਅੱਜ ਪਿੰਡ ਗਏ, ਅਸੀਂ ਹੁਣ ਅੱਜ ਪਿੰਡ ਗਏ ਹਨ ਮੇਰੇ ਪਿਤਾ ਜੀ, ਇਹ ਤਾਂ ਨਹੀਂ ਹੋ ਸਕਦਾ। ਸਟਾਰਟਿੰਗ ਵਿੱਚ ਉਦੇਸ਼ ਜਿਹੜਾ ਆ ਉਹ ਹਮੇਸ਼ਾ ਇੱਕ ਵਾਕ ਦੇ ਮੋਹਰੇ ਹੀ ਲੱਗੇਗਾ। ਇਹ ਹਮੇਸ਼ਾ ਵਾਕ ਦੇ ਸ਼ੁਰੂ ਵਿੱਚ ਆਉਂਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨਾਵਾਂ ਨਾਲ ਨੇ ਨਾਵਾਂ ਨਾਲ ਸੰਬੰਧਕ ਦੀ ਵਰਤੋਂ ਹੁੰਦੀ ਹੈ, ਉਹ ਵੀ ਉਦੇਸ਼ ਦੇ ਘੇਰੇ ਵਿੱਚ ਆਉਂਦੇ ਹਨ। ਉਦੇਸ਼ ਨੂੰ ਵਿਸਤਾਰ ਦੇਣ ਲਈ ਵਿਸ਼ੇਸ਼ਣ, ਆਧਾਰਵਾਚੀ ਅਤੇ ਦਬਾਅਵਾਚੀ ਸ਼ਬਦ ਜੀ, ਵੀ, ਹੀ ਵੀ ਇਸੇ ਸ਼੍ਰੇਣੀ ਵਿੱਚ ਆਉਂਦੇ ਹਨ।
ਆਧੁਨਿਕ ਵਿਆਕਰਣ ਦੇ ਉਦੇਸ਼ ਨੂੰ ਨਾਂਵ ਵਾਕਾਂਸ਼ ਵਜੋਂ ਪਰਿਭਾਸ਼ਿਤ ਕੀਤਾ ਜਾਂਦਾ ਹੈ। ਠੀਕ ਹੈ, ਉਦੇਸ਼ ਜਿਹੜਾ ਆ ਉਹਦੇ ਵਿੱਚ ਅਸੀਂ ਨਾਮ ਵੀ ਲਿਖ ਸਕਦੇ ਹਾਂ, ਅਸੀਂ ਪੜਨਾਂਵ ਵੀ ਯੂਜ਼ ਕਰ ਸਕਦੇ ਹਾਂ, ਪੜਨਾਂਵ ਜਿਹੜੇ ਹੁੰਦੇ ਹਨ, ਅਤੇ ਅਸੀਂ ਉਦੇਸ਼ ਵੀ ਯੂਜ਼ ਕਰ ਸਕਦੇ ਹਾਂ, ਕਿਰਿਆ, ਕਿਰਿਆ ਵਿਸ਼ੇਸ਼ਣ। ਠੀਕ ਹੈ, ਕਿ ਜਿਹੜਾ ਉਦੇਸ਼ ਹੈ ਉਹ ਅਲੱਗ ਹੁੰਦਾ ਹੈ, ਵਿਧੇਯ ਜਿਹੜਾ ਆ ਇਹ ਵੀ ਅਲੱਗ ਹੁੰਦਾ ਹੈ। ਜਦੋਂ ਇਹ ਸੁਮੇਲ ਇਹਨਾਂ ਦਾ ਹੁੰਦਾ, ਫਿਰ ਇੱਕ ਵਾਕ ਤਿਆਰ ਹੁੰਦਾ ਹੈ। ਵਾਕ ਦੀ ਹੁਣ ਉਦੇਸ਼ ਦੀ ਬਣਤਰ। ਹੁਣ ਵਿਧੇਯ ਬਾਰੇ ਚਰਚਾ ਕਰਾਂਗੇ। ਦਰਅਸਲ ਉਦੇਸ਼ ਦੇ ਮੁਕਾਬਲੇ ਵਿਧੇਯ ਘੱਟ ਜਟਿਲ ਵਿਆਕਰਨਿਕ ਇਕਾਈ ਹੈ। ਉਦੇਸ਼ ਵਿੱਚ ਜਿੱਥੇ ਸਿਰਫ ਇੱਕੋ ਨਾਂਵ ਤੱਤ ਵਿਚਰਦਾ ਹੈ, ਉਸ ਦੇ ਮੁਕਾਬਲੇ ਵਿਧੇਯ ਵਿੱਚ ਇੱਕ ਤੋਂ ਵੱਧ ਨਾਂਵ ਤੱਤ ਵਿਚਰ ਸਕਦੇ ਹਨ। ਵਿਧੇਯ ਦਾ ਕਿਰਿਆ ਜਾਂ ਕਿਰਿਆ ਵਾਕਾਂਸ਼ ਤੋਂ ਲਾਜ਼ਮੀ ਤੱਤ ਹੈ, ਪਰ ਇਸ ਵਿੱਚ ਨਾਂਵ ਨਾਂਵ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਅਤੇ ਸੰਬੰਧਕ ਆਦਿ ਤੱਤ ਵਿਚਰਦੇ ਹਨ। ਉਦੇਸ਼ ਬਾਰੇ ਜੋ ਕੁਝ ਕਿਹਾ ਜਾਵੇ ਉਸ ਨੂੰ ਵਿਧੇਯ ਆਖਦੇ ਹਨ। ਠੀਕ ਹੈ, ਮੀਨਸ ਕਿ ਜਿਹੜਾ ਉਦੇਸ਼ ਹੈ ਉਸ ਨੂੰ ਸੰਪੂਰਨ ਕਰਨੇ ਲਈ ਵਿਧੇਯ ਦੇ ਵਿੱਚ ਅਸੀਂ ਕੁਛ ਵੀ ਯੂਜ਼ ਕਰ ਸਕਦੇ ਹਾਂ, ਜਿਵੇਂ ਨਾਂਵ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਅਤੇ ਸੰਬੰਧਕ। ਮੀਨਸ ਕਿਸੇ ਦਾ ਨਾਮ ਵੀ ਯੂਜ਼ ਕਰ ਸਕਦੇ ਹਨ। ਠੀਕ ਹੈ, ਅਤੇ ਇਸ ਤਰੀਕੇ ਨਾਲ ਇਹ ਜਿਹੜਾ ਵਿਧੇਯ ਜਿਹੜਾ ਆ ਇਹ ਵੀ ਇੱਕ ਮਹੱਤਵਪੂਰਨ, ਇਸ ਦੇ ਨਾਲ ਉਦੇਸ਼ ਦੇ ਨਾਲ ਇਸ ਦੀ ਵੀ ਮਹੱਤਤਾ ਵੱਧ ਜਾਂਦੀ ਹੈ। ਠੀਕ ਹੈ, ਹੁਣ ਅਸੀਂ ਵਾਕ ਵਿਉਂਤ, ਠੀਕ ਹੈ, ਮੈਂ ਸਿਰਫ ਤੁਹਾਨੂੰ ਅੱਜ ਦੀ ਵੀਡੀਓ 'ਚ ਸਿਰਫ ਇੱਥੇ ਤੱਕਰ, ਮਤਲਬ ਕਿ ਵਾਕ ਵਿੱਚ ਵੱਖ ਸ਼ਬਦਾਂ ਦੇ ਭੇਦ ਦੀ ਸਥਿਤੀ ਇਸ ਪ੍ਰਕਾਰ ਹੈ, ਇੱਥੇ ਤੱਕ ਥੋੜ੍ਹਾ ਦੱਸੂੰਗੀ, ਕਿਉਂਕਿ ਫਿਰ ਵੀਡੀਓ ਜਿਹੜੀ ਹੈ ਮੇਰੀ ਜ਼ਿਆਦਾ ਲੰਬੀ ਹੋ ਜਾਏਗੀ। ਮੈਂ ਇਸ ਨੂੰ ਦੋ ਭਾਗਾਂ ਵਿੱਚ ਜਾਂ ਤਿੰਨ ਭਾਗਾਂ 'ਚ ਦੇਖੂੰਗੀ। ਜਿੰਨੀ ਵੀ ਵੀਡੀਓ ਲੰਬੀ ਹੋਏਗੀ, ਮਤਲਬ ਕਿ ਵੀਡੀਓ ਨਾ ਲੰਬੀ ਖਿੱਚਦੇ ਹੋਏ ਇਹ ਤਿੰਨ ਭਾਗਾਂ ਦੇ ਵਿੱਚ ਵੀ ਡਿਵਾਈਡ ਕੀਤੀ ਜਾ ਸਕਦੀ ਹੈ। ਇਸ ਕਰਕੇ ਹੁਣ ਅਸੀਂ ਹਾਂਜੀ ਗੱਲ ਕਰਦੇ ਹਾਂ ਵਾਕ ਵਿਉਂਤ। ਵਾਕ ਵਿਉਂਤ ਤੋਂ ਭਾਵ ਇੱਕ ਭਾਵ ਵਾਕ ਵਿੱਚ ਸ਼ਬਦਾਂ ਦੀ ਵਿਉਂਤ ਹੈ। ਅਸੀਂ ਜਦੋਂ ਕਿਸੇ ਨਾਲ ਗੱਲਬਾਤ ਕਰ ਰਹੇ ਹੁੰਦੇ ਹਾਂ ਤਾਂ ਉਸ ਸਮੇਂ ਵਿਆਕਰਨਿਕ ਨਿਯਮ ਸੁੱਤੇ ਸਿੱਧ ਹੀ ਕਾਰਜਸ਼ੀਲ ਹੁੰਦੇ ਹਨ। ਵਾਕਾਂ ਦਾ ਅਧਿਐਨ ਕਰਨ ਵੇਲੇ ਇਹਨਾਂ ਨੂੰ ਵਾਕ ਤੱਤ ਦੇ ਰੂਪ ਵਿੱਚ ਪਰਿਭਾਸ਼ਿਤ ਕੀਤਾ ਜਾਂਦਾ ਹੈ। ਪੰਜਾਬੀ ਭਾਸ਼ਾ ਦੇ ਸਧਾਰਨ ਵਾਕਾਂ ਦੀ ਬਣਤਰ ਵਿੱਚ ਕਰਤਾ, ਕਰਮ, ਕਿਰਿਆ, ਕਿਰਿਆ ਵਿਸ਼ੇਸ਼ਣ ਦੇ ਪੂਰਕ ਆਦਿ ਤੱਤ ਵਿਚਰਦੇ ਹਨ। ਮੀਨਸ ਕਿ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਨਾ, ਅਤੇ ਉਸ ਦੇ ਵਿੱਚ ਇੱਕ ਤਰੀਕੇ ਨਾਲ ਕਿਰਿਆ ਵਿਸ਼ੇਸ਼ਣ, ਮਤਲਬ ਕਿ ਕੰਮ ਕਰ ਰਿਹਾ ਹੈ, ਕਰ ਰਹੀ ਹੋ, ਮਤਲਬ ਕਿ ਕੰਮ ਕਰ ਰਿਹਾ ਹੈ, ਠੀਕ ਹੈ। ਜਾਂ ਇੱਕ ਕਿਤਾਬ ਜਾਂ ਕੁਛ ਵੀ ਕਰਮ ਕਿ ਇਹ ਕੀ ਕਰਦਾ ਪਿਆ ਹੈ, ਠੀਕ ਹੈ। ਜਾਂ ਇਹ ਕਿਰਿਆ ਦੇ ਉੱਤੇ ਆ ਜਾਂਦੇ ਕਿ ਜਿਵੇਂ ਨਹਾਉਣਾ, ਇਹ ਸਬਜ਼ੀ ਕੱਟਣੀ ਜਾਂ ਖੇਡ ਰਹੇ ਹਨ, ਇਹ ਜਿਹੜੀਆਂ ਆ ਜਾਂਦੀਆਂ ਸਾਡੀਆਂ ਕਿਰਿਆ ਆ ਜਾਂਦੀਆਂ ਨੇ, ਠੀਕ ਹੈ। ਕਰਤਾ ਜਿਹੜਾ ਕਿ ਉਦੇਸ਼ ਹੁੰਦਾ ਹੈ, ਜਿਸ ਨੂੰ ਅਸੀਂ ਉਦੇਸ਼ ਵੀ ਆਖਦੇ ਹਾਂ। ਹਾਂਜੀ, ਜਿਵੇਂ ਇੱਕ ਉਦਾਹਰਨ ਮੈਂ ਦਿੰਦੀ ਹਾਂ ਤੁਹਾਨੂੰ, ਬੱਚੇ ਖੇਡ ਰਹੇ ਹਨ। ਕਰਤਾ ਬੱਚਾ ਜਿਹੜਾ ਆ ਉਹ ਕੀ ਆ ਗਿਆ? ਬੱਚੇ ਕਰਤਾ ਦੇ ਵਿੱਚ ਆ ਗਏ। ਕਿਰਿਆ ਦੇ ਵਿੱਚ ਕੀ? ਖੇਡ ਰਹੇ, ਇੱਕ ਕੰਮ ਕਰ ਰਹੇ ਆ ਉਹ, ਕੋਈ ਵੀ ਕੰਮ ਕਰ ਰਹੇ ਆ, ਉਸਨੂੰ ਅਸੀਂ ਖੇਡ ਰਹੇ ਹਨ। ਇਹ ਜਿਹੜੇ ਆ ਇਹਨੂੰ ਆ ਜਾਂਦੇ ਕਿਰਿਆ। ਇਹ ਸਾਡਾ ਸਿੰਪਲ ਜਿਹਾ ਵਾਕ ਹੈ, ਠੀਕ ਹੈ। ਜਿਵੇਂ ਦੂਸਰਾ ਆ ਜਾਂਦਾ, ਸਾਡੀ ਉਦਾਹਰਨ ਆ ਜਾਂਦੀ ਹੈ, ਕੁੜੀ ਕਿਤਾਬ ਪੜ੍ਹ ਰਹੀ ਹੈ। ਹੁਣ ਕੁੜੀ ਜਿਹੜੀ ਆ ਉਹ ਕਰਤਾ ਹੋ ਗਈ, ਠੀਕ ਹੈ। ਕਰਤਾ ਜਿਹੜਾ ਕਿ ਸਥਿਰ, ਕਰਮ ਜਿਹੜਾ ਆ ਉਹ ਕਿਤਾਬ ਹੈ, ਪੜ੍ਹ ਰਹੀ ਹੈ ਕਿਰਿਆ, ਇਸ ਨੂੰ ਅਸੀਂ ਕਿਰਿਆ ਆਖਾਂਗੇ ਕਿ ਕੀ ਕਰ ਰਹੀ ਹੈ, ਜਿਹੜਾ ਵੀ ਕੰਮ ਕਰ ਰਹੀ ਹੈ, ਕੋਈ ਵੀ ਕਿਰਿਆ ਕਰ ਰਹੀ ਹੈ, ਠੀਕ ਹੈ। ਕਿਹੜੀ ਕਿਰਿਆ ਕਰ ਰਹੀ ਹੈ? ਜਿਵੇਂ ਕਰਮ, ਕਰਤਾ, ਕੁੜੀ। ਇਸੇ ਤਰੀਕੇ ਨਾਲ ਹੁਣ ਤੀਜੀ ਉਦਾਹਰਨ ਮੈਂ ਦੇਣਾ ਚਾਹਾਂਗੀ, ਮੁੰਡਿਆਂ ਨੇ ਅੱਜ ਫੁੱਟਬਾਲ ਦਾ ਮੈਚ ਖੇਡਣਾ ਹੈ, ਠੀਕ ਹੈ। ਕਰਤਾ, ਸੰਬੰਧਕ, ਕਿਰਿਆ ਵਿਸ਼ੇਸ਼ਣ, ਕਰਮ ਕਿਰਿਆ, ਠੀਕ ਹੈ। ਕਰਤਾ ਜਿਹੜਾ ਆ ਉਹ ਮੁੰਡਿਆਂ ਨੇ, ਜਿਵੇਂ ਉਦੇਸ਼ ਆ ਜਾਂਦਾ ਮੁੰਡਿਆਂ ਨੇ, ਇਹ ਜਿਹੜਾ ਆ ਜਾਂਦਾ ਇਹ ਉਦੇਸ਼ ਆ ਜਾਂਦਾ। ਵਿਧੇਯ ਜਿਹੜਾ ਆ ਜਾਂਦਾ ਉਹ ਅੱਜ ਫੁੱਟਬਾਲ ਦਾ ਮੈਚ ਖੇਡਣਾ ਹੈ, ਠੀਕ ਹੈ। ਇਹ 'ਚ ਕਿਰਿਆ ਵਿਸ਼ੇਸ਼ਣ, ਠੀਕ ਹੈ, ਦੋ ਅੱਜ ਜਿਹੜੇ ਆ ਉਹ ਇਹ ਦੋ ਪਲੱਸ ਹੋ ਗਏ। ਕਰਮ ਕਿਰਿਆ, ਕਰਮ ਕਿਰਿਆ, ਕਰਮ ਕੀ ਆ? ਫੁੱਟਬਾਲ, ਠੀਕ ਹੈ। ਕਿਰਿਆ ਕੀ ਹੈ? ਮੈਚ ਖੇਡਣਾ ਹੈ, ਠੀਕ ਹੈ। ਮਤਲਬ ਕਿ ਫੁੱਟਬਾਲ ਜਿਹੜੀ ਆ ਉਹ ਕਰਮ ਆ ਗਈ, ਕਿਰਿਆ ਜਿਹੜੀ ਆ ਜਾਂਦੀ ਹੈ ਮੈਚ ਖੇਡਣਾ ਹੈ, ਇਹ ਕਰਮ ਕਿਰਿਆ, ਠੀਕ ਹੈ। ਇਸ ਦੇ ਸੰਵੇਦਨ ਨਾਲ ਇਹ ਵਾਕ ਬਣਿਆ ਹੈ। ਉਹ ਡਾਕਟਰ ਬਣ ਗਿਆ ਹੈ। ਕਰਤਾ ਉਹ, ਹੁਣ ਉਹ, ਇਹ, ਮੈਂ, ਉਸ ਦੀ, ਇਸ ਦੀ, ਇਸ ਨੂੰ, ਜਿਵੇਂ ਪੜਨਾਂਵ, ਠੀਕ ਹੈ। ਇਹ ਬਾਕੀ ਮੈਂ ਤੁਹਾਨੂੰ ਨਾਂਵ ਪੜਨਾਂਵ ਬਾਰੇ ਜ਼ਿਆਦਾ ਡਿਟੇਲ ਵਿੱਚ ਅਗਲੀ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਹੌਲੀ ਹੌਲੀ ਸਮਝਾਵਾਂਗੀ ਕਿ ਨਾਂਵ ਪੜਨਾਂਵ ਕੀ ਚੀਜ਼ ਹਨ ਅਤੇ ਉਹਨਾਂ ਦੇ ਬਾਰੇ ਦੱਸਾਂਗੀ। ਬਾਕੀ ਸਿਰਫ ਇੱਕ ਵਾਕ ਨੂੰ ਸਮਝਾਉਣ ਕਰਕੇ ਮੈਂ ਥੋੜ੍ਹਾ ਜਿਹਾ ਇੱਥੇ ਤੁਹਾਨੂੰ ਦੱਸ ਰਹੀ ਹਾਂ, ਪਰ ਜ਼ਿਆਦਾ ਜਿਹੜੀ ਮਤਲਬ ਕਿ ਜਾਣਕਾਰੀ, ਸੰਪੂਰਨ ਜਾਣਕਾਰੀ ਜਿਹੜੀ ਹੈ ਨਾਂਵ ਪੜਨਾਂਵ ਬਾਰੇ, ਉਹ ਮੇਰੀ ਅਗਲੀ ਵੀਡੀਓ ਦੇ ਵਿੱਚ ਆਏਗੀ। ਹਾਂਜੀ, ਹੁਣ ਜਿਵੇਂ ਉਹ ਡਾਕਟਰ ਬਣ ਗਿਆ ਹੈ, ਕਰਤਾ, ਕਰਤਾ ਪੁਰਖ, ਕਿਰਿਆ, ਠੀਕ ਹੈ।
ਮੀਨਸ ਉਹ ਜਿਹੜਾ ਹੈ ਪੜਨਾਂਵ ਸ਼ਬਦ ਹੈ ਉਹ, ਠੀਕ ਹੈ, ਕਿ ਕਿਸੇ ਦਾ ਨਾਮ ਨਹੀਂ ਲਿਆ ਹੋਇਆ ਹੈ, ਠੀਕ ਹੈ, ਤੇ ਇਹ ਸਾਡਾ ਪੜਨਾਂਵ ਦੇ ਵਿੱਚ ਆ ਜਾਂਦਾ ਹੈ। ਕਰਤਾ, ਕਰਤਾ ਪੂਰਕ ਡਾਕਟਰ, ਡਾਕਟਰ ਮੀਨਸ ਕਿ ਉਹ ਮਤਲਬ ਕਿ ਕਰਤਾ ਪੂਰਕ, ਇਹ ਵੀ ਆ, ਕਰਤਾ ਵੀ ਹੈ ਤੇ ਪੂਰਕ ਵੀ ਹੈ। ਕਿਰਿਆ ਜਿਹੜੀ ਆ ਜਾਂਦੀ ਹੈ ਬਣ ਗਿਆ ਹੈ, ਕਿ ਉਹ ਬਣ ਗਿਆ ਹੈ। ਕਿਰਿਆ ਕੰਮ, ਕਿਸੇ ਵੀ ਕੰਮ ਨੂੰ ਕਰਨਾ। ਸਾਡੇ ਪਿੰਡ ਦੇ ਲੋਕਾਂ ਨੇ ਉਸ ਨੂੰ ਸਰਪੰਚ ਬਣਾ ਦਿੱਤਾ, ਠੀਕ ਹੈ। ਕਰਤਾ, ਕਰਮ, ਕਰਮ ਪੂਰਕ, ਕਿਰਿਆ, ਠੀਕ ਹੈ। ਉਪਰੋਕਤ, ਹਾਂਜੀ, ਹੁਣ ਅੱਗੇ ਆ ਜਾਂਦਾ, ਉਪਰੋਕਤ ਤਰਤੀਬ ਦੇ ਆਧਾਰ ਤੇ ਇਹ ਕਿਹਾ ਜਾ ਸਕਦਾ ਹੈ ਕਿ ਵਾਕ ਦੇ ਢਾਂਚੇ ਵਿੱਚ ਇਹ ਸਾਰੇ ਤੱਤ ਵਿਚਰਦੇ ਹਨ। ਵਾਕ ਵਿੱਚ ਨਾਂਵ, ਠੀਕ ਹੈ, ਨਾਂਵ ਤੇ ਕਿਰਿਆ ਸਭ ਤੋਂ ਅਹਿਮ ਤੱਤ ਹਨ। ਕਿ ਇੱਕ ਨਾਂਵ, ਨਾਂਵ ਦੀ ਥਾਂ ਤੇ ਅਸੀਂ ਪੜਨਾਂਵ ਵੀ ਹੋ ਸਕਦੇ, ਲੇਕਿਨ ਨਾਂਵ ਜਿਹੜੀ ਕਿਰਿਆ ਇਹ ਸਭ ਤੋਂ ਦੋ ਇੰਪੋਰਟੈਂਟ ਜਿਹੜੇ ਆ ਇਹ ਤੱਤ ਹਨ। ਇਸ ਤੋਂ ਬਗੈਰ ਜਿਹੜੇ ਕਿ ਵਾਕ ਜਿਹੜਾ ਹੈ ਉਹ ਸੰਪੂਰਨ ਨਹੀਂ ਹਨ, ਠੀਕ ਹੈ। ਜੇਕਰ ਇਹਨਾਂ ਵਿੱਚੋਂ ਇੱਕ ਨੂੰ ਵੀ ਪਾਸੇ ਕਰ ਦਿੱਤਾ ਜਾਵੇ ਤਾਂ ਵਾਕ ਦੀ ਸਾਰਥਕਤਾ ਖਤਮ ਹੋ ਜਾਂਦੀ ਹੈ। ਮੀਨਸ ਉਹੀ ਕਿ ਜੇ ਅਸੀਂ ਇਹਨਾਂ ਦੇ ਵਿੱਚੋਂ ਕਿਸੇ ਵੀ ਚੀਜ਼ ਨੂੰ, ਹੁਣ ਜਿਵੇਂ ਕਰਤਾ, ਇਹਨੂੰ ਇੱਕ ਪਾਸੇ ਕਰ ਦਿਓ, ਕਿਰਿਆ ਜਿਹੜੀ ਆ ਉਸ ਨੂੰ ਇੱਕ ਪਾਸੇ ਕਰ ਦਿਓ, ਤੇ ਇਹ ਸਾਡੇ ਜਿਹੜੇ ਵਾਕ ਹਨ ਇਹ ਸਾਡੇ ਅਧੂਰੇ ਹਨ, ਇਹਨਾਂ ਦਾ ਕੋਈ ਮਤਲਬ ਹੀ ਨਹੀਂ ਰਹੇਗਾ, ਠੀਕ ਹੈ। ਸਾਰਥਕਤਾ ਖਤਮ ਹੋ ਜਾਂਦੀ ਹੈ। ਵਾਕ ਦੇ ਕਰਤਾ ਵਜੋਂ ਨਾਂਵ ਅਤੇ ਪੜਨਾਂਵ ਤੱਤ ਵਿਚਰਦੇ ਹਨ। ਕਰਤਾ ਨੂੰ ਹੋਰ ਵਿਸਤਾਰ ਦੇਣ ਲਈ ਵਿਸ਼ੇਸ਼ਣ ਦੀ ਖਾਸ ਭੂਮਿਕਾ ਹੈ, ਜਦ ਕਿ ਕਰਮ ਵਿੱਚ ਸਿਰਫ ਨਾਂਵ ਸ਼ਬਦ ਹੀ ਕਾਰਜਸ਼ੀਲ ਹੁੰਦੇ ਹਨ। ਕਈ ਵਾਰ ਵਾਕ ਨੂੰ ਹੋਰ ਵਿਸਤਾਰ ਦੇਣ ਲਈ ਕਰਮ ਦੇ ਨਾਲ ਕਿਰਿਆ ਵਿਸ਼ੇਸ਼ਣ ਵੀ ਵਿਚਰ ਸਕਦਾ ਹੈ। ਇਸ ਦਾ ਵੇਰਵਾ ਵਾਕ ਨੰਬਰ ਤਿੰਨ ਵਿੱਚ ਦੇਖਿਆ ਜਾ ਸਕਦਾ ਹੈ, ਠੀਕ ਹੈ। ਵਾਕ ਨੰਬਰ ਤਿੰਨ ਕਿਹੜਾ? ਆਹ, ਮੁੰਡਿਆਂ ਨੇ ਅੱਜ ਫੁੱਟਬਾਲ ਦਾ ਮੈਚ ਖੇਡਣਾ ਹੈ, ਠੀਕ ਹੈ। ਇਸ ਦੇ ਵਿੱਚ ਉਹਨੇ ਕੀ ਕਿਹਾ ਕਿ ਕਿਰਿਆ ਵਿਸ਼ੇਸ਼ਣ ਵੀ ਆ ਜਾਂਦੇ ਹਨ, ਠੀਕ ਹੈ। ਮਤਲਬ ਕਿ ਇਸ ਵਾਕ ਦੇ ਵਿੱਚ ਕਿਰਿਆ ਵਿਸ਼ੇਸ਼ਣ, ਇਸ ਤਰੀਕੇ ਦਾ ਵਾਕ ਵੀ ਅਸੀਂ ਬਣਾ ਸਕਦੇ ਹਾਂ ਜਾਂ ਆ ਸਕਦਾ ਹੈ, ਠੀਕ ਹੈ। ਇਸ ਤੋਂ ਇਲਾਵਾ ਵਾਕ ਵਿੱਚ ਪੂਰਕ ਤੱਤ ਦੀ ਖਾਸ ਭੂਮਿਕਾ ਹੁੰਦੀ ਹੈ। ਇਹ ਤੱਤ ਕਰਤਾ ਜਾਂ ਕਰਮ ਦੀ ਵਿਆਖਿਆ ਕਰਦਾ ਹੈ। ਉਪਰੋਕਤ ਵਾਕ ਨੰਬਰ ਚਾਰ ਵਿੱਚ ਪੂਰਕ ਕਰਤਾ ਉਦੇਸ਼ ਦੀ ਵਿਆਖਿਆ ਕਰ ਰਿਹਾ ਹੈ, ਉਹ ਡਾਕਟਰ ਬਣ ਗਿਆ। ਵਾਕ ਵਿੱਚ ਜੇਕਰ ਉਹ ਕੀ ਬਣ ਗਿਆ ਪ੍ਰਸ਼ਨ ਲਾ ਕੇ ਪੁੱਛਿਆ ਜਾਵੇ ਤਾਂ ਉੱਤਰ ਡਾਕਟਰ ਦੇ ਰੂਪ ਵਿੱਚ ਆਉਂਦਾ ਹੈ। ਮੀਨਸ ਜ ਇਸ ਦੇ ਵਿੱਚ ਉਹੀ, ਇਹ ਸਾਡੇ ਅੱਗੇ ਅੱਗੇ ਪਾਰਟਸ ਦੇ ਵਿੱਚ ਮੈਂ ਤੁਹਾਨੂੰ ਸਮਝਾਉਂਗੀ ਕਿ ਵਾਕ ਜਿਹੜੇ ਉਹ ਕਿਹੜੇ ਕਿਹੜੇ ਹੋ ਸਕਦੇ ਹਨ, ਜਿਵੇਂ ਪ੍ਰਸ਼ਨਵਾਚਕ, ਹਾਂ ਵਾਚਕ, ਨਾ ਵਾਚਕ, ਇਸ ਤਰੀਕੇ ਦੇ ਵਾਕ ਵੀ ਹੋ ਸਕਦੇ ਹਨ।
ਠੀਕ ਹੈ। ਵਾਕ ਵਿੱਚ ਵੱਖ-ਵੱਖ ਸ਼ਬਦਾਂ ਦੇ ਭੇਦ ਦੀ ਸਥਿਤੀ ਇਸ ਪ੍ਰਕਾਰ ਹੈ। ਮੀਨਸ ਕਿ ਜਿਹੜੇ ਵਾਕ ਹਨ, ਉਹ ਕਿਹੜੇ-ਕਿਹੜੇ ਤਰੀਕੇ ਦੇ ਹੋ ਸਕਦੇ ਹਨ, ਇਹਦੇ ਬਾਰੇ ਮੈਂ ਅਗਲੀ ਵੀਡੀਓ ਵਿੱਚ ਤੁਹਾਨੂੰ ਸਮਝਾਉਂਗੀ, ਕਿਉਂਕਿ ਇਹ ਸਾਡੀ ਵੀਡੀਓ ਇਹ ਜ਼ਿਆਦਾ ਲੰਬੀ ਹੋ ਜਾਏਗੀ। ਤੇ ਵਾਕ ਬੋਧ ਹੁਣ ਜਿਹੜੀ ਮੇਰੀ ਬਾਰ੍ਹਵੀਂ ਵੀਡੀਓ ਹੋਏਗੀ, ਭਾਗ ਬਾਰਾਂ ਹੋਏਗੀ, ਉਹਦੇ ਵਿੱਚ ਮੈਂ ਤੁਹਾਨੂੰ ਵਾਕ ਵਿੱਚ ਵਾਕ ਸ਼ਬਦਾਂ ਦੇ ਸਥਿਤੀ ਇਸ ਪ੍ਰਕਾਰ ਹੈ, ਉਹਦੇ ਬਾਰੇ ਦੱਸੂੰਗੀ। ਬਾਕੀ ਜਿੱਥੇ ਤੱਕ ਮੇਰੇ ਤੋਂ ਪੜ੍ਹਾਅ ਹੋਇਆ, ਇਹ ਜਿਹੜਾ ਟੌਪਿਕ ਹੈ ਵਾਕ, ਕਿਉਂਕਿ ਇਸ ਦੇ ਵਿੱਚ ਟੌਪਿਕ ਜਿਹੜੇ ਹਨ, ਵਿਸ਼ੇ ਜਿਹੜੇ ਹਨ, ਬਹੁਤ ਵਾਕ ਦੇ ਅੱਗੇ ਜਿਹੜੇ ਪਾਰਟਸ ਹਨ, ਬਹੁਤ ਜ਼ਿਆਦਾ ਉਹ ਜ਼ਰੂਰੀ ਹਨ, ਜਿਨ੍ਹਾਂ ਬਾਰੇ ਪੜ੍ਹਨਾ ਬਹੁਤ ਜ਼ਰੂਰੀ ਹੈ ਅਤੇ ਸਮਝਣਾ ਬਹੁਤ ਜ਼ਰੂਰੀ ਹੈ, ਠੀਕ ਹੈ, ਆਪਣੀ ਪੰਜਾਬੀ ਭਾਸ਼ਾ ਜਿਹੜੀ ਆ ਉਹਨੂੰ ਲਿਖਣ ਵਾਸਤੇ, ਠੀਕ ਹੈ। ਕਿ ਫਿਰ ਜਿਵੇਂ ਵਾਕ ਵਿੱਚ ਵੱਖ-ਵੱਖ ਸ਼ਬਦਾਂ ਦੀ ਭੇਤ ਦੀ ਸਥਿਤੀ, ਠੀਕ ਹੈ, ਆ ਸਾਡੇ ਭੇਤ ਆ ਜਾਂਦੇ ਹਨ ਕਿ ਇਹ ਕਿਹੜੇ ਕਿਹੜੇ ਹਨ ਭੇਦ। ਫਿਰ ਵਾਕਾਂ ਵਿੱਚ ਵਾਕ ਵਾਕਾਂਸ਼ ਅਤੇ ਉਪਵਾਕ ਆ ਜਾਣਗੇ, ਠੀਕ ਹੈ, ਉਪਵਾਕ, ਵਾਕਾਂਸ਼ ਅਤੇ ਉਪਵਾਕ। ਫਿਰ ਉਸ ਤੋਂ ਬਾਅਦ ਇਹਨਾਂ ਦੀ ਵੀ ਅੱਗੇ ਵੰਡ ਹੋਏਗੀ ਕਿ ਜਿਹੜੇ ਇਹ ਕਿਹੜੇ ਵਾਕ ਜਿਹੜੇ ਕਿਹੜੀ ਕਿਹੜੀ ਸ਼੍ਰੇਣੀ ਵਿੱਚ ਵੰਡੇ ਜਾਂਦੇ ਹਨ, ਠੀਕ ਹੈ। ਫਿਰ ਸਧਾਰਨ ਵਾਚਕ, ਸੁਜਾ ਸੁਜਾਕਤ ਵਾਕ, ਮਿਸ਼ਰਿਤ ਵਾਕ। ਫਿਰ ਅੱਗੇ ਆ ਜਾਣਗੇ ਕਾਰਜ ਵਾਕ ਅਤੇ ਆਧਾਰ ਉੱਤੇ ਵਾਕ ਵੰਡ, ਹਾਂ ਵਾਚਕ, ਨਾ ਵਾਚਕ, ਪ੍ਰਸ਼ਨ ਵਾਚਕ, ਠੀਕ ਹੈ। ਫਿਰ ਅੱਗੇ ਉਹਨਾਂ ਦੇ ਬਾਰੇ ਪੂਰੀ ਜਾਣਕਾਰੀ ਮੈਂ ਤੁਹਾਨੂੰ ਦੇਵਾਂਗੀ। ਅਤੇ ਠੀਕ ਹੈ, ਇਹ ਸਾਡੀ ਜਿਹੜੀ ਅੱਜ ਦੀ ਵੀਡੀਓ ਸੀਗੀ, ਉਹ ਮੈਂ ਫਿਲਹਾਲ ਤੁਹਾਨੂੰ ਇੱਥੇ ਤੱਕ ਹੀ ਦੱਸਦੀ ਹਾਂ ਅਤੇ ਅਗਲੀ ਵੀਡੀਓ ਵਿੱਚ ਮੈਂ ਅੱਗੇ ਤੁਹਾਨੂੰ ਦੱਸਾਂਗੀ ਇਸ ਦੇ ਬਾਰੇ। ਅਤੇ ਬਾਕੀ ਪਲੀਜ਼ ਜਿੰਨਾ ਜੇ ਤੁਹਾਨੂੰ ਵਾਕ ਵਿਉਂਤ, ਵਾਕ ਬੋਧ ਬਾਰੇ ਔਰ ਵਾਕ ਵਿਉਂਤ ਬਾਰੇ ਤੁਹਾਨੂੰ ਜੇ ਸਮਝ ਲੱਗਿਆ ਹੋਵੇ, ਅਤੇ ਆਪਣੀ ਵੱਲੋਂ ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਮੈਂ ਸਮਝਾ ਸਕਾਂ। ਬਾਕੀ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟਸ, ਸ਼ੇਅਰ ਜ਼ਰੂਰ ਕਰ। ਹਾਂਜੀ, ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀ ਮੇਰੀਆਂ ਅਗਲੀਆਂ ਵੀਡੀਓਜ਼ ਨੇ ਉਹ ਤੁਹਾਨੂੰ ਮਤਲਬ ਕਿ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਏ ਉਸਦਾ। ਅਤੇ ਬਾਕੀ ਹੁਣ ਤੁਹਾਨੂੰ ਮੈਂ ਪਹਿਲਾਂ ਹੀ ਇਹ ਦੱਸ ਚੁੱਕੀ ਹਾਂ ਕਿ ਮੈਂ ਕਾਫੀ ਸਾਰੀਆਂ ਵੀਡੀਓਜ਼ ਪੰਜਾਬੀ ਵਿਆਕਰਨ ਦੇ ਉੱਤੇ ਬਣਾ ਚੁੱਕੀ ਹਾਂ, ਅੱਗੇ ਵੀ ਬਣਾਉਂਗੀ ਅਤੇ I hope ਕਿ ਤੁਹਾਨੂੰ ਸਮਝ ਲੱਗ ਜਾਵੇ। ਬਾਕੀ ਆਪਣੀ ਪੰਜਾਬੀ ਭਾਸ਼ਾ ਮਾਂ ਬੋਲੀ ਨੂੰ ਬਚਾਏ ਰੱਖੋ, ਬਣਾਏ ਰੱਖੋ ਅਤੇ ਸਮਝੋ ਅਤੇ ਫਿਰ ਉਸਨੂੰ ਲਿਖਣ ਦੀ ਕੋਸ਼ਿਸ਼ ਕਰੋ। ਅਤੇ ਬਾਕੀ ਸਾਰੀ ਗੱਲ ਆ ਜਾਂਦੀ ਹੈ ਤੁਹਾਡੇ ਅਭਿਆਸ ਦੀ ਕਿ ਤੁਸੀਂ ਇੱਕ ਚੀਜ਼ ਦੇ ਉੱਤੇ ਕਿੰਨਾ ਅਭਿਆਸ ਕਰਦੇ ਹੋ। ਆਪਣਾ ਅਭਿਆਸ ਕਰੋ, ਅਭਿਆਸ ਨਾ ਛੱਡੋ, ਠੀਕ ਹੈ। ਅਤੇ ਵਿਅੰਜਨ ਜਿਹੜੇ ਹਨ, ਧੁਨੀਆਂ ਹਨ, ਸਵਰ ਹਨ, ਇਹਨਾਂ ਦੇ ਉੱਤੇ ਮਤਲਬ ਕਿ ਆਪਣਾ ਅਭਿਆਸ ਨਾ ਛੱਡੋ, ਠੀਕ ਹੈ। ਬਾਕੀ ਧੰਨਵਾਦ ਜੀ।